ਜੰਗਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤ ਦੇ ਹਾਕਮਾਂ ਹੱਕੀਆਂ ਜੰਗਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਰਤੀ ਲੋਕਾਂ ਦਾ ਏਕਾ ਜਿੰਦਾ, ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਭਾਰਤ ਦੇ ਹਾਕਮਾਂ ਹੱਕੀ ਜੰਗਾਂ ਲਾਉਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਰਤ ਦੇ ਹਾਕਮਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਸ਼ਾਂਤੀ ਮਾਰਚ ਕਰ ਰਹੇ ਹੋ?
ਅੱਜ ਅਸੀਂ ਪੰਜਾਬ ਦੀਆਂ ਜੋ ਜਥੇਬੰਦੀਆਂ ਐਸਕੇਐਮ ਦੇ ਵਿੱਚ ਕੰਮ ਕਰਦੀਆਂ, ਪੰਜਾਬ ਦਾ ਐਸਕੇਐਮ ਹੈ, ਉਹਦੇ ਵੱਲੋਂ ਸੱਦਾ ਆਇਆ ਹੋਇਆ ਹੈ। ਪਿਛਲੇ ਦਿਨ ਮੀਟਿੰਗ ਕਰਕੇ ਵੀ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜੰਗ ਵਿਰੋਧੀ ਅਮਨ ਮਾਰਚ ਕਰਨਾ ਹੈ। ਉਸ ਕੜੀ ਵਜੋਂ ਜੋ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਐਸਕੇਐਮ ਦਾ ਹਿੱਸਾ ਜਥੇਬੰਦੀਆਂ, ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਐਸੇ ਡੀਸੀ ਦਫ਼ਤਰ ਅੱਗੇ ਇਕੱਠੇ ਹੋ ਕੇ ਅਸੀਂ ਲੋਕਾਂ ਨੂੰ ਜੰਗ ਬਾਰੇ ਗੱਲ ਦੱਸ ਕੇ ਅਸੀਂ ਜਿਹੜਾ ਅਮਨ ਮਾਰਚ ਆ, ਉਹ ਇੱਥੋਂ ਹਨੂੰਮਾਨ ਚੌਕ ਤੱਕ ਸਾਡਾ ਤੈਅ ਹੋਇਆ ਵਾ, ਉਹ ਕਰਾਂਗੇ। ਕਿਉਂਕਿ ਜਦੋਂ ਜੰਗਾਂ ਛਿੜਦੀਆਂ, ਜੰਗਾਂ ਲੱਗਦੀਆਂ, ਲੋਕਾਂ ਦਾ ਘਾਣ ਹੁੰਦਾ ਹੈ। ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ ਹੋਇਆ ਹੈ, ਜਦ ਛਿੜਦੀ ਜੰਗ ਸਰਹੱਦਾਂ ਤੇ, ਖਾ ਜਾਂਦੀ ਪੁੱਤਰ ਮਾਵਾਂ ਦੇ, ਬੰਦ ਬਕਸੇ ਪਿੰਡਾਂ ਨੂੰ ਤੋੜ ਦਿੰਦੇ, ਬਿਨ ਸੀਨੇ ਵਿੱਚੇ ਭਰਾਵਾਂ ਦੇ। ਇਸ ਤਰ੍ਹਾਂ ਦਾ ਜੰਗ ਦੇ ਨਾਲ ਵੱਡਾ ਨੁਕਸਾਨ ਹੁੰਦਾ ਹੈ ਤੇ ਸਾਡੇ ਦੇਸ਼ ਦੇ ਹਾਕਮਾਂ ਜਿਹੜਾ ਜੰਗ ਦੇ ਬਹਾਨੇ ਦੇ ਵਿੱਚ ਲੋਕ ਵਿਰੋਧੀ ਫੈਸਲੇ ਲੈਂਦੇ ਆ। ਇਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਆ ਅਮਨ ਮਾਰਚ ਆ ਜਿਹੜੇ ਜੰਗ ਵਿਰੋਧੀ ਉਹ ਕਰ ਰਹੇ। ਬਾਕੀ ਗੱਲਾਂ ਸਾਡੇ ਸਾਥੀ ਵੀ ਦੱਸਣਗੇ।
ਚਲੋ। ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਸ਼ਾਂਤੀ ਮਾਰਚ ਕਰ ਰਹੇ ਹੋ, ਕਿਵੇਂ ਦੇਖਦੇ ਹੋ ਹੁਣ ਦੇ ਹਾਲਾਤਾਂ ਨੂੰ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪਿਛਲੇ ਦਿਨਾਂ 'ਚ ਭਾਰਤ ਤੇ ਪਾਕ ਦੇ ਵਿੱਚ ਜੰਗ ਹੋਈ ਹੈ ਜਾਂ ਜੰਗ ਨੁਮਾ ਸਥਿਤੀ ਬਣੀ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਸ਼ਾਂਤੀ ਮਾਰਚ ਦਾ ਜੋ ਸੱਦਾ ਆਇਆ, ਉਸ ਉਸ ਨੂੰ ਅਸੀਂ ਮਾਰਚ ਕੱਢ ਰਹੇ ਹਾਂ, ਤਾਂ ਕਿ ਜਿਹੜੇ ਚਾਹੇ ਉਹ ਸਾਡੇ ਦੇਸ਼ ਦੇ ਹਾਕਮ ਹੈ, ਚਾਹੇ ਪਾਕਿਸਤਾਨ ਦੇ ਹੈ, ਚਾਹੇ ਇਹਦੇ ਪਿੱਛੇ ਬੈਠੀਆਂ ਉਹ ਵੱਡੀਆਂ ਸ਼ਕਤੀਆਂ ਜਿਨ੍ਹਾਂ ਨੇ ਹਥਿਆਰ ਵੇਚਣੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਰਾਸ਼ਟਰਵਾਦ ਦੇ ਨਾਂ ਤੇ, ਉਹਨਾਂ ਦੇ ਮਨਸੂਬਿਆਂ ਨੂੰ ਨੰਗੇ ਕਰਨਾ ਤੇ ਲੋਕਾਂ 'ਚ ਅਮਨ ਸ਼ਾਂਤੀ ਦਾ ਸੁਨੇਹਾ ਦੇਣਾ ਸਾਡਾ ਪਰਪਸ ਹੈ। ਅਸੀਂ ਚਾਹੁੰਦੇ ਹਾਂ ਵੀ ਜੰਗ ਨਹੀਂ ਹੋਣੀ ਚਾਹੀਦੀ। ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਜੇਕਰ ਕੋਈ ਚਾਰ ਅੱਤਵਾਦੀ ਇੱਕ ਥਾਂ ਤੇ ਕੁਝ ਲੋਕਾਂ ਨੂੰ ਮਾਰ ਦਿੰਦੇ ਆ ਤੇ ਉਸ ਤੋਂ ਇਹਦਾ ਮਤਲਬ ਦੋ ਦੇਸ਼ ਜੰਗ ਕਰਨ ਲੱਗ ਜਾਣ, ਕੱਲ ਨੂੰ ਫੇਰ ਚਾਰ ਇਸ ਤਰ੍ਹਾਂ ਆ ਜਾਣਗੇ, ਕੀ ਰੋਜ਼-ਰੋਜ਼ ਜੰਗ ਕਰਾਂਗੇ? ਇਸ ਮਸਲੇ ਦਾ ਹੱਲ ਡਿਪਲੋਮੇਸੀ ਰਾਹੀਂ ਹੋਣਾ ਚਾਹੀਦਾ ਹੈ ਤੇ ਲੋਕਾਂ ਨੂੰ ਇਸ ਜੰਗ 'ਚ ਨਹੀਂ ਝੁਕਣਾ ਚਾਹੀਦਾ। ਅਸੀਂ ਸਮਝਦੇ ਹਾਂ ਵੀ ਉਹ ਉਹਨਾਂ ਨੇ ਛੱਬੀ ਮਾਰੇ ਸੀ, ਪਰ ਇਸ ਜੰਗ 'ਚ ਡੇਢ ਦੋ ਸੌ ਬੰਦੇ ਦੀ ਜਿਹੜੀ ਰਿਪੋਰਟ ਆ ਰਹੀ ਹੈ ਵੀ ਆਮ ਬੰਦਾ ਮਾਰਿਆ ਗਿਆ, ਜੋ ਕਿ ਗਲਤ ਗੱਲ ਹੈ। ਅਸੀਂ ਸ਼ਾਂਤੀ ਮਾਰਚ ਕਰ ਰਹੇ ਹਾਂ ਇਸ ਗੱਲ।
ਹਾਂਜੀ, ਮੇਰਾ ਨਾਮ ਅਮਰਜੀਤ ਹਨੀ, ਬੀਕੇਯੂ ਡਕੌਂਦਾ ਬੁਰਜ ਗਿੱਲ। ਅੱਜ ਸੰਯੁਕਤ ਮੋਰਚੇ ਵੱਲੋਂ ਸ਼ਾਂਤੀ ਮਾਰਚ ਰੱਖਿਆ ਗਿਆ ਕਿ ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਇੱਕ ਘਟਨਾ ਵਾਪਰੀ ਆ, ਜਿਹੜੇ ਬੇਦੋਸ਼ੇ ਲੋਕਾਂ ਦਾ ਕਤਲ ਹੈ ਸੋਚੀ ਸਮਝੀ ਸਕੀਮ ਦੇ ਨਾਲ। ਪਹਿਲੀ ਗੱਲ ਤਾਂ ਇਹ ਸਵਾਲ ਚਿੰਨ੍ਹ ਕੇਂਦਰ ਸਰਕਾਰ ਤੇ ਕਿ ਜਦੋਂ ਟੂਰਿਸਟ ਜਾਂਦੇ ਆ, ਉੱਥੇ ਫੋਰਸ ਹੋਣ ਦੇ ਬਾਵਜੂਦ, ਉਹਨਾਂ ਦੀ ਇੰਟੈਲੀਜੈਂਸੀਆਂ ਹੋਣ ਦੇ ਬਾਵਜੂਦ ਉਹ ਅਟੈਕ ਕਿਵੇਂ ਹੋਇਆ? ਜੇ ਅਟੈਕ ਹੋਇਆ, ਫਿਰ ਉਹਦੀ ਜ਼ਿੰਮੇਵਾਰੀ ਕਿਉਂ ਨਹੀਂ ਸਰਕਾਰ ਲੈਂਦੀ? ਫਿਰ ਉਹਦੀ ਪੜਤਾਲ ਕਿਉਂ ਨਹੀਂ ਕੀਤੀ? ਅਸਲ 'ਚ ਮਾਜਰਾ ਕੀ ਆ ਕਿ ਜਦੋਂ ਇਹ ਆਪ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਸੀ, ਮਨਮੋਹਨ ਸਿੰਘ ਸੀ, ਉਹਦੇ ਇਹਨੇ ਸਵਾਲ ਖੜੇ ਕੀਤੇ ਸੀ ਕਿ ਕੇਂਦਰ ਸਰਕਾਰ ਦੀਆਂ ਏਜੰਸੀਆਂ ਕੀ ਕਰਦੀਆਂ, ਇਹਨਾਂ ਦੀ ਸਿਕਿਉਰਿਟੀ ਫੋਰਸ ਕੀ ਕਰਦੀ ਆ, ਉਧਰੋਂ ਕਿਵੇਂ ਬਾਰਡਰ ਤੋਂ ਆ ਕੇ ਅੰਦਰ ਹਮਲਾ ਕਰਕੇ। ਉਹੀ ਸਵਾਲ ਅੱਜ ਉਸ ਨੂੰ ਆ ਕਿ ਸਿਕਿਉਰਿਟੀ ਤੁਹਾਡੀ, ਤੁਹਾਡੀ ਫੋਰਸ, ਤੁਹਾਡੀ ਫੌਜ ਇੰਨੀ ਹੋਣ ਦੇ ਬਾਵਜੂਦ ਟੂਰਿਸਟਾਂ ਤੇ ਜਿਹੜਾ ਹਮਲਾ ਹੋਇਆ, ਉਹਦੀ ਜ਼ਿੰਮੇਵਾਰੀ ਸਿੱਧੀ ਸਿੱਧੀ ਕੇਂਦਰ ਸਰਕਾਰ ਦੀ ਆ। ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਉਂ ਨਹੀਂ ਲੈਤੀ? ਫਿਰ ਉਹ ਹਥਿਆਰਬੰਦ ਬੰਦੇ ਆਏ ਕਿਵੇਂ ਤੇ ਆ ਕੇ ਉਹ ਇੰਨਾ ਚਿਰ ਟਿਕੇ ਕਿਵੇਂ? ਦੂਜਾ, ਜਿਹੜੇ ਲੋਕ ਮਾਰੇ ਗਏ, ਇੱਕ ਮਾਹੌਲ ਬਣਾਇਆ ਕਿ ਮੁਸਲਮਾਨਾਂ ਦੇ ਖਿਲਾਫ, ਯਾਨੀ ਕਿ ਜਿਹੜੀ ਬੀਜੇਪੀ ਦੀ ਆਰਐਸਐਸ ਦੀ ਪਾਲਿਸੀ ਆ ਕਿ ਇਸ ਨੂੰ ਜਾਤੀਵਾਦ ਵਾਲਾ, ਉਹ ਸਭ ਤੋਂ ਖਤਰਨਾਕ ਸੀਗਾ। ਉਸ ਤੋਂ ਬਾਅਦ ਉਹ ਬਹਾਨੇ ਨੂੰ ਲੈ ਕੇ ਪਾਕਿਸਤਾਨ ਤੇ ਅਟੈਕ ਕੀਤਾ। ਯਾਨੀ ਕਿ ਇੱਕ ਖੁਦ ਜਿਹੜੀ ਜੰਗ ਆ, ਉਹ ਜੰਗ ਇੱਕ ਮਸਲਾ, ਜਿਹੜਾ ਮਸਲਾ ਹੋਵੇ ਉਹ ਮਸਲੇ ਦਾ ਹੱਲ ਨਹੀਂ ਕਰਦਾ। ਪੋਲੀਟੀਕਲ ਜਿਹੜਾ ਮਾਮਲਾ ਜਿਹੜਾ ਜੰਮੂ ਕਸ਼ਮੀਰ ਦੇ ਲੋਕਾਂ ਦਾ, ਉਹ ਕੇਂਦਰ ਸਰਕਾਰ ਕਰ ਨਹੀਂ ਰਹੀ। ਦੂਜਾ, ਨੋਟਬੰਦੀ ਕਰੀ, ਇਹ ਕਹਿ ਕੇ ਕਰੀ ਕਿ ਅਸੀਂ ਅੱਤਵਾਦ ਦਾ ਲੱਕ ਤੋੜਨ ਦੀ ਖਾਤਰ ਨੋਟਬੰਦੀ ਕਰ ਰਹੇ ਹਾਂ। ਠੀਕ ਆ, ਤਿੰਨ ਸੌ ਸੱਤਰ ਧਾਰਾ ਤੋੜੀ, ਇਹ ਕਹਿ ਕੇ ਤੋੜੀ ਕਿ ਅਸੀਂ ਜਿਹੜਾ ਅੱਤਵਾਦ ਖਤਮ ਕਰਨਾ। ਜੇ ਭਾਈ ਆ ਸਾਰਾ ਕੁਝ ਹੋਣ ਦੇ ਬਾਵਜੂਦ ਇੰਨੇ ਬੇਲੋਕ ਦੋਸ਼ੇ ਮਾਰੇ ਗਏ ਤੇ ਤੁਸੀਂ ਕੀ ਕਰਦੇ ਹੋ? ਫਿਰ ਸਾਡੇ ਦੇਸ਼ ਦਾ ਪੀਐਮ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਬਿਹਾਰ ਚੋਣਾਂ ਦੇ ਵਿੱਚ ਮਗਿਆ ਹੋਇਆ, ਇੱਕ ਸਟੇਟਮੈਂਟ ਨਹੀਂ ਦਿੱਤੀ। ਜਿਹੜਾ ਫੌਜੀ ਜਵਾਨ ਸ਼ਹੀਦ ਹੋਇਆ, ਉਹਦੀ ਪਤਨੀ ਨੂੰ ਟਾਰਗੇਟ ਕੀਤਾ ਜਾ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਸ਼ ਲਈ ਖਤਰਨਾਕ ਆ। ਸੋ ਅਸੀਂ ਚਾਹੁੰਦੇ ਕਿ ਸ਼ਾਂਤੀ, ਕਦੇ ਵੀ ਜੰਗ ਮਸਲੇ ਦਾ ਹੱਲ ਨਹੀਂ ਹੁੰਦਾ। ਲੋਕ ਚਾਹੇ ਭਾਰਤ ਦੇ ਆ, ਚਾਹੇ ਪਾਕਿਸਤਾਨ ਦੇ, ਕਿਰਤੀ ਲੋਕ ਜੰਗ ਨਹੀਂ ਚਾਹੁੰਦੇ। ਅਸੀਂ ਅਮਨ ਅਮਾਨ ਨਾਲ ਰਹਿਣਾ ਚਾਹੁੰਦੇ ਆ। ਸਾਡੀ ਜਿਹੜੀ ਲੋਕਾਂ ਦੀ ਏਕਤਾ, ਨੇੜਤਾ, ਇਹ ਸਾਡੇ ਹਾਕਮ ਨਹੀਂ ਆਉਣ ਦਿੰਦੇ। ਸੋ ਇਸ ਮਸਲੇ ਲੈ ਕੇ ਅਸੀਂ ਅੱਜ ਸੰਯੁਕਤ ਮੋਰਚੇ ਵੱਲੋਂ ਸ਼ਾਂਤੀ ਮਾਰਚ ਕਰਨਾ ਕਿ ਸਾਨੂੰ ਸ਼ਾਂਤੀ ਚਾਹੀਦੀ ਆ, ਜੰਗ ਨਹੀਂ ਚਾਹੀਦੀ। ਜਿਹੜੇ ਨੇ ਦੋਸ਼ਾਂ ਨੇ, ਜਿਹੜੇ ਨੇ ਨਿਰਦੋਸ਼ ਲੋਕ ਮਾਰਿਆ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਪੂਰੀ ਕਮਿਊਨਿਟੀ ਨੂੰ।
ਜੇ ਦੂਜਾ ਮੁਲਕ ਸਾਡੇ ਮੁਲਕ ਤੇ ਅਟੈਕ ਕਰੂਗਾ, ਫਿਰ ਇਹ ਸਾਡਾ ਮੁਲਕ ਕੀ ਕਰੇਗਾ?
ਦੇਖੋ, ਇਹ ਸਵਾਲ ਪੋਲੀਟੀਕਲ ਸਵਾਲ ਆ ਕਿ ਉਹ ਮੁਲਕ ਸਾਡੇ ਤੇ ਅਟੈਕ ਕਰੂ, ਅਸੀਂ ਕੀ ਕਰਾਂਗੇ? ਠੀਕ ਹੈ ਨਾ? ਇਹ ਸਵਾਲ ਦਾ ਕੋਈ ਜਵਾਬ ਨਹੀਂ। ਅਸੀਂ ਕਹਿੰਦੇ ਆ ਕਿ ਜੇ ਉਹਨਾਂ ਨੇ ਅਟੈਕ ਕੀਤਾ, ਉਹਦੇ ਕੋਈ ਪ੍ਰੂਫ ਤਾਂ ਹੋਵੇ ਨਾ। ਇਨਕੁਆਰੀ ਤਾਂ ਕਰਦੇ ਆ ਨਾ। ਜੇ ਉਹਨਾਂ ਨੇ ਅਟੈਕ ਕੀਤਾ, ਪਹਿਲਾਂ ਇਨਕੁਆਰੀ ਕਰੋ ਕਿ ਭਾਈ ਆਏ ਕਿੱਥੋਂ ਦੀ ਆਏ ਸੀ, ਫਿਰ ਉਹਨਾਂ ਦੀ ਜ਼ਿੰਮੇਵਾਰੀ ਕਿਹਦੀ ਸੀ? ਇਹ ਸਵਾਲ ਆਏ ਨਹੀਂ ਹੁੰਦਾ ਕਿ ਪੋਲੀਟੀਕਲ ਆਪਾਂ ਸਵਾਲ ਕਰ ਦਈਏ। ਹਰੇਕ ਚੀਜ਼ ਦਾ ਰਿਵਿਊ ਹੁੰਦਾ ਹੁੰਦਾ, ਉਹਦੇ ਮੁਤਾਬਕ ਹੀ ਗਾਹਾਂ ਗੱਲ ਚੱਲੀ ਜਾਂਦੀ ਹੁੰਦੀ ਹੈ।